ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ। ਮੈਂ ਅੱਜ ਦਾ ਹੋਸਟ ਤੁਹਾਡਾ ਭਰਾ ਵਿੱਕੀ ਤੇ ਆਪਣੇ ਨਾਲ ਨੇ
ਅਕਸਾ, ਤੁਸੀਂ ਜਾਣਦੇ ਹੀ ਹੋ। ਤੇ ਅੱਜ ਲੈ ਕੇ ਆਇਆ ਜੀ ਮੌਲਾਨਾ ਨਾਸਰ ਮਦਨੀ ਜੀ ਦਾ ਵੀਡੀਓ, ਜੋ ਲਹਿੰਦੇ ਚੜ੍ਹਦੇ ਪੰਜਾਬ ਦੋਨਾਂ ਦੇ ਫੇਵਰੇਟ ਨੇ ਤੇ ਇਹਨਾਂ ਨੂੰ ਬਹੁਤ ਸੁਣਿਆ ਜਾਂਦਾ ਹੈ, ਕਿਉਂਕਿ ਇਹਨਾਂ ਦੇ ਬੋਲਣ ਦਾ ਤਰੀਕਾ ਇੰਨਾ ਵਧੀਆ ਹੈ ਕਿ ਮਜ਼ਾ ਆ ਜਾਂਦਾ ਹੈ ਇਹਨਾਂ ਨੂੰ ਸੁਣਨ ਦਾ। ਅੱਜ ਦਾ ਟਾਈਟਲ ਆ ਸਿੱਖ ਸਰਦਾਰ ਕਿਸੇ ਦਾ ਹੱਕ ਨਹੀਂ ਖਾਂਦੇ, ਤੇ ਮੁਸਲਮਾਨਾਂ ਨੂੰ ਵੀ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ। ਅੱਜ ਦੀ ਵੀਡੀਓ ਇਸ ਤੋਂ ਹੀ ਰਿਲੇਟਡ ਆ। ਮੌਲਾਨਾ ਨਾਸਰ ਮਦਨੀ ਜੀ ਸਿੱਖਾਂ ਦੇ ਮੁਤਲਕ ਗੱਲ ਕਰ ਰਹੇ ਨੇ, ਦੇਖਦੇ ਆ ਕਿ ਉਹ ਕੀ ਕਹਿ ਰਹੇ ਨੇ। ਆਓ ਸਭ ਤੋਂ ਪਹਿਲੇ ਵੀਡੀਓ ਨੂੰ ਸਟਾਰਟ ਕਰਦੇ ਆ, ਫਿਰ ਇਸ ਤੇ ਗੱਲਬਾਤ ਕਰਦੇ ਆ ਤੇ ਲਾਸਟ ਤੱਕ ਤੁਸੀਂ ਵੀ ਵੀਡੀਓ ਦੇ ਨਾਲ ਰਹਿਣਾ ਹੈ। ਉਮੀਦ ਕਰਦੇ ਆ ਵੀਡੀਓ ਤੁਹਾਡੇ ਵਾਸਤੇ ਵੀ ਵਧੀਆ ਹੋਏਗੀ। ਤੇ ਆਜੋ ਫਿਰ, let's get started.
ਕਰ ਕੇ ਬੈਠੇ। ਮੈਂ ਸਿੱਖਾਂ ਦੇ ਗੁਰਦੁਆਰੇ ਗਿਆ, ਮੈਂ ਕਿਹਾ ਸਿੱਖੋ ਦੱਸੋ ਕਿਸੇ ਦਾ ਹੱਕ ਖਾਂਦੇ? ਉਹਨਾਂ ਕਿਹਾ ਜੀ ਬਾਬੇ ਗੁਰੂ ਨਾਨਕ ਸਾਹਿਬ ਨੇ ਆਪਣੇ ਗ੍ਰੰਥ ਸਾਹਿਬ ਦੇ ਅੰਦਰ ਲਿਖਿਆ ਹੈ, ਸੁਣ ਲਓ ਧਿਆਨ ਨਾਲ। ਉਹਨਾਂ ਕੀ ਲਿਖਿਆ ਹੈ ਗੁਰੂ ਗ੍ਰੰਥ 'ਚ? ਕਹਿੰਦੇ ਹੱਕ ਪਰਾਇਆ ਨਾਨਕਾ ਕਿਆ ਗਾਏ ਕਿਆ ਸੂਰ। ਉਹਨੇ ਕਿਹਾ ਜੇ ਕੋਈ ਸਿੱਖ ਖਾਏ ਤੇ ਇੰਜ ਜਿਵੇਂ ਗਾਏ ਖਾਂਦਾ, ਢੱਗੀ ਖਾਂਦਾ, ਜੇ ਕੋਈ ਮੁਸਲਮਾਨ ਖਾਏ ਇੰਜ ਜਿਵੇਂ ਸੂਰ ਖਾਂਦਾ। ਸਿੱਖ ਵੀ ਪਰਾਇਆ ਹੱਕ ਨਹੀਂ ਖਾਂਦੀ, ਹਿੰਦੂ ਵੀ ਪਰਾਇਆ ਹੱਕ ਨਹੀਂ ਖਾਣ ਤੇ ਰਾਜ਼ੀ, ਈਸਾਈ ਵੀ ਪਰਾਇਆ ਹੱਕ ਖਾਣ ਤੇ ਨਹੀਂ ਰਾਜ਼ੀ। ਮੈਨੂੰ ਦੱਸੋ, ਯਹੂਦੀ ਵੀ ਪਰਾਇਆ ਹੱਕ ਖਾਣ ਤੇ ਰਾਜ਼ੀ ਨਹੀਂ। ਮੈਨੂੰ ਦੱਸ, ਤੂੰ ਉਸ ਨਬੀ ਦਾ ਕਲਮਾ ਪੜ੍ਹਿਆ ਹੈ ਜਿਹਨੂੰ ਲੋਕੀ ਸਾਦਕ ਵੀ ਕਹਿੰਦੇ, ਅਮੀਨ ਵੀ ਕਹਿੰਦੇ ਨੇ। ਅੱਜ ਕਿੰਨੇ ਬੈਠੇ ਜੇ ਜਿਹੜੇ ਉਸ ਨਬੀ ਦਾ ਕਲਮਾ ਪੜ੍ਹ ਕੇ ਆਪਣਾ ਕਿਰਦਾਰ ਇੰਜ ਦਾ ਰੱਖਿਆ ਹੋਵੇ ਕਿ ਮਹੱਲੇ ਦੇ ਲੋਕ ਕਹਿਣ ਭਾਈ ਇਹਦੀ ਕਸਮ ਮੈਂ ਦਿੰਦਾ। ਤੇਰੀ ਤੇ ਕਸਮ ਪੁੱਤਰ ਨਹੀਂ ਦਿੰਦੇ, ਤੇਰੀ ਕਸਮ ਮੌਲਵੀ ਨਹੀਂ ਦਿੰਦਾ, ਤੇਰੀ ਕਸਮ ਮਾਂ ਪਿਓ ਨਹੀਂ ਦਿੰਦਾ, ਤੇਰੀ ਕਸਮ ਬੇਲੀ ਨਹੀਂ ਦਿੰਦੇ। ਆ ਕਿੰਨੇ ਤੁਸੀਂ ਪਿੰਡ ਵਾਲੇ ਬੈਠੇ ਜੇ, ਆ ਮੂੰਜੀਆਂ ਲਾਈਆਂ ਨੇ, ਅੱਲਾ ਜਾਣਦਾ ਹੈ ਟੈਲਾਂ ਤੱਕ ਪਾਣੀ ਨਹੀਂ ਪਹੁੰਚਦਾ। ਰਲ ਕੇ ਪਰਚਾ ਕਰਾ ਲੈਂਦੇ ਨੇ, ਪਾਣੀ ਤੋੜ ਲੈਂਦੇ। ਅਗਲੀ ਗੱਲ ਸੁਣ ਲਓ, ਆ ਤੁਸੀਂ ਬੈਠੇ ਜੇ। ਮੈਂ ਇੱਕ ਪਿੰਡ ਗਿਆ, ਮੈਂ ਕਿਹਾ ਲੋਕੋ ਬਿਜਲੀ ਡਾਇਰੈਕਟ ਨਾ ਬਾਲੋ, ਏਸੀ ਡਾਇਰੈਕਟ ਨਾ ਚਲਾਓ, ਬੰਬੀਆਂ ਡਾਇਰੈਕਟ ਨਾ ਚਲਾਓ, ਮੋਟਰਾਂ ਡਾਇਰੈਕਟ ਨਾ ਚਲਾਓ। ਇੱਕ ਬਾਬਾ ਉੱਠ ਕੇ ਆਂਦਾ, ਮੇਰੀ ਵੀ ਸੁਣੇਗਾ? ਮੈਂ ਢਾਈ ਘੰਟੇ ਮੈਨੂੰ ਸੁਣਿਆ ਹੀ, ਇੱਕ ਮਿੰਟ ਮੈਂ ਤੈਨੂੰ ਵੀ ਸੁਣ ਲੈਣਾ। ਆਂਦਾ ਜਿੱਥੇ ਬੋਲ ਰਿਹਾ ਮਸਜਿਦ ਦੀ ਵੀ ਡਾਇਰੈਕਟ ਲੱਗੀ ਹੈ। ਅੱਲਾ, ਮੈਂ ਕਿਹਾ ਦੂਜੀਆਂ ਮਸੀਤਾਂ? ਕਹਿੰਦੇ ਸਾਰੇ ਪਿੰਡ ਦੀਆਂ ਡਾਇਰੈਕਟ। ਮੈਂ ਕਿਹਾ ਮੌਲਵੀਆਂ ਨੂੰ ਪਤਾ ਹੈ? ਆਂਦਾ ਜਿਹੋ ਜਿਹੇ ਪੜ੍ਹਨ ਵਾਲੇ ਉਹੋ ਜਿਹੇ ਪੜ੍ਹਾਉਣ ਵਾਲੇ। ਹੁਣ ਦੱਸੋ ਚੋਰੀ ਦੀ ਬਿਜਲੀ ਲੱਗੀ ਹੋਏ ਤੇ ਉੱਥੇ ਵਜ਼ੂ ਹੋਏਗਾ? ਢਿੱਲੇ ਪੈ ਗਏ। ਮੈਂ ਇੱਕ ਮਸੀਤੇ ਗਿਆ, ਉੱਥੇ ਖੰਭਾ ਲੱਗਾ ਸੀ ਆ ਵਾਪਡਾ ਦਾ, ਬੋਲੋ, ਵਾਪਡਾ ਦਾ ਖੰਭਾ ਲੱਗਾ, ਉੱਤੇ ਸਪੀਕਰ ਲੱਗੇ। ਤੇ ਮੈਂ ਆਖਿਆ ਵੀ ਆ ਖੰਭਾ ਕਿੱਥੋਂ ਲਿਆ? ਆ ਨਹੀਂ ਹੈ ਬਾਹਰ ਵੀ ਆਈ ਗਲੀ ਵਾਪਡਾ ਦਾ। ਤੇ ਮੈਂ ਅਫਸਰ ਨੂੰ ਪੁੱਛਿਆ ਤੇ ਉਹਨੇ ਕਿਹਾ ਲਾ ਲਾ ਲਾ। ਮੈਂ ਅਫਸਰ ਦੀ ਜਗੀਰ ਹੈ ਵੀ ਵਾਪਡਾ ਤੇ ਰਿਆਸਤ ਦੀ ਅਮਾਨਤ ਹੈ, ਤੇ ਮੈਂ ਤੂੰ ਮਸੀਤ ਤੇ ਖੰਭਾ ਲਾਇਆ ਹੈ। दिल के फफोले जल उठे सीने के दाग से, इस घर को आग लग गई घर के चिराग से। जिन पत्तों पे तकिया था वो पत्ते हवा देने लगे। जबान से कह भी दिया ला इलाहा तो क्या हासिल, दिलो निगाह मुस्लिम नहीं तो कुछ भी नहीं।
ਸੁਭਾਨ ਅੱਲਾਹ।
आज कितने बैठे हैं ਸਾਡਾ ਕਰ। ਹਜ਼ਰਤ ਮੁਬਾਰਕ ਰਹਿਮਤੁੱਲਾਹ ਅਲੈਹ ਦਾ ਵਿਆਹ ਹੋ ਗਿਆ ਤੇ ਅੱਲਾਹ ਨੇ ਅਬਦੁੱਲਾ ਬਿਨ ਮੁਬਾਰਕ ਰਹਿਮਤੁੱਲਾਹ ਅਲੈਹ ਜੈਸੇ ਹੀਰੇ ਬੇਟੇ ਅਤਾ ਕੀਤੇ। ਲੱਖਾਂ ਹਦੀਸਾਂ ਦਾ ਹਾਫਿਜ਼ ਪੁੱਤਰ ਅਬਦੁੱਲਾ ਬਿਨ ਮੁਬਾਰਕ ਉਸ ਬਾਪ ਦਾ ਪੁੱਤਰ ਸੀ, ਸੁਣਿਆ ਜਿਹਨੇ ਹਰਾਮ ਨਹੀਂ ਖਾਦਾ। ਜਦੋਂ ਔਲਾਦਾਂ ਨਬੀ ਵਾਲਾ ਵਲੀ ਅੱਲਾ ਵੇਖਣੀਆਂ ਹੋਣ, ਫਿਰ ਔਲਾਦ ਨੂੰ ਹਲਾਲ ਖਵਾਉਣਾ ਪਵੇਗਾ, ਹਰਾਮ ਤੋਂ ਬਚਣਾ ਪਵੇਗਾ। ਸਾਡੇ ਇੱਥੇ ਹੱਥੀਂ ਪੁੱਤਰਾਂ ਨੂੰ ਨੌਕਰੀ ਲਵਾ ਕੇ ਆਂਦੇ ਨੇ, ਦੋ ਚਾਰ ਲੱਖ ਰੁਪਇਆ ਮੌਲਵੀ ਜੀ ਲੱਗ ਵੀ ਜਾਏ ਪਰ ਨੌਕਰੀ ਲਵਾ ਦਿਓ। ਦੋਨੇ ਅੱਗੋਂ ਜੁਨੈਦ ਬਗਦਾਦੀ ਜੰਮਣੇ ਨੇ। ਬੋਲੋ, ਜਿਹਨੇ ਰਿਸ਼ਵਤ ਦੇ ਕੇ ਲੱਗਣਾ ਹੈ ਉਹਨੇ ਕਿੱਥੋਂ ਵਲੀ ਜੰਮਣੇ? ਹਜ਼ਰਤ ਅਬਦੁੱਲਾ ਬਿਨ ਮੁਬਾਰਕ ਦਾ ਗਵਾਂਢ ਯਹੂਦੀ ਸੀ। ਯਹੂਦੀ ਮਕਾਨ ਵੇਚਣਾ ਲਾ ਦਿੱਤਾ। ਤਕਰੀਰ ਦਾ ਨਿਚੋੜ ਆਖਰੀ ਗੱਲ ਹੈ, ਮੇਰਾ ਸਲਾਮ ਹੈ। ਮੈਂ ਵਾਕਿਆ ਦੇ ਵਿੱਚ ਤੈਨੂੰ ਰੰਗ ਭਰ ਕੇ ਦੱਸ ਜਾਵਾਂ। ਅਬਦੁੱਲਾ ਬਿਨ ਮੁਬਾਰਕ ਮੁਬਾਰਕ ਨੇਕ ਬਾਪ ਦਾ ਨੇਕ ਪੁੱਤਰ, ਵੱਲ ਤੁਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ। ਜਿਹੜਾ ਕੰਮ ਮਾਵਾਂ ਕਰਦੀਆਂ ਉਹ ਕਰਦੀਆਂ ਧੀਆਂ। ਮਾਂ ਪਰ ਧੀ, ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ ਅਸਰ ਹੁੰਦਾ ਹੈ। ਦੁੱਧਾਂ ਤੇ ਬੁੱਧਾਂ ਜਾਂਦੀਆਂ ਨੇ, ਤੁਖਮਾਂ ਤੇ ਤੁਖਮ ਜਾਂਦੇ ਨੇ। ਬੋਲੋ, ਤੁਖਮਾਂ ਤੇ ਤੇ ਦੁੱਧਾਂ ਤੇ ਬੁੱਧਾਂ ਜਾਂਦੀਆਂ। ਮੁਬਾਰਕ ਵੇਖਿਆ ਯਹੂਦੀ ਨੇ ਮਕਾਨ ਵੇਚਣਾ ਲਾ ਦਿੱਤਾ ਤੇ ਯਹੂਦੀਆ ਪਰੇਸ਼ਾਨ ਬੈਠਾ ਹੈ। ਕਹਿੰਦਾ ਕਿਉਂ ਪਰੇਸ਼ਾਨ ਹੁਆ? ਮੇਰਾ ਮਕਾਨ ਚਾਰ ਹਜ਼ਾਰ ਦਾ ਹੈ ਤੇ ਮੈਨੂੰ ਮੁੱਲ ਦੋ ਹਜ਼ਾਰ ਲੱਗਾ ਹੈ, ਮੈਂ ਮਜਬੂਰ ਹਾਂ, ਮੈਂ ਵੇਚਣਾ ਹੈ। ਸਾਡੇ ਵੀ ਇੱਥੇ ਜਿਹਨੂੰ ਮਜਬੂਰੀ ਹੋਵੇ ਨਾ, ਉਹਦਾ ਮਕਾਨ ਦੋ ਹਜ਼ਾਰ ਦਾ ਨਾ, ਉਹਨੂੰ ਹਜ਼ਾਰ ਰੁਪਈਆ ਦੇਣੇ। ਜਿਹਦੀ ਪੈਲੀ ਨੂੰ ਰਾਹ ਕੋਈ ਨਹੀਂ ਨਾ ਹੁੰਦਾ, ਅਸੀਂ ਉਹਨੂੰ ਇਹ ਨਹੀਂ ਕਦੀ ਆਖਿਆ ਮੇਰੀ ਪੈਲੀ ਦਾ ਰਾਹ ਹੈਗਾ, ਚੱਲ ਤੇਰਾ ਵੀ ਨਾਲ ਵੇਚ ਦੇਣੇ। ਉਹਨੂੰ ਆਨੇ ਵੇਚਣਾ ਤੇ ਵੇਚ, ਨਹੀਂ ਤੇ ਸਾਰੇ ਪਾਸੋਂ ਰਾਹ ਬੰਦ, ਤੂੰ ਉੱਤੋਂ ਦੀ ਜਾਣਾ। ਬੋਲੋ, ਅਸੀਂ ਤੇ ਮੁਸਲਮਾਨ ਕਿਸੇ ਦਾ ਸਾਥ ਨਹੀਂ ਦਿੰਦੇ, ਅਸੀਂ ਮੁਸਲਮਾਨ ਕਿਸੇ ਦਾ ਭਲਾ ਨਹੀਂ ਕਰਦੇ। ਕਰ ਭਲਾ ਹੋਊ ਭਲਾ, ਅੰਤ ਭਲੇ ਦਾ ਅੰਤ ਭਲੇ। ਬੇਟਾ ਬੈਠ ਜਾ, ਬੈਠ ਜਾ। ਯਹੂਦੀ ਕਹਿਣ ਲੱਗਾ, ਅਬਦੁੱਲਾ ਮੇਰਾ ਮਕਾਨ ਵਿਕ ਜਾਣਾ ਹੈ, ਮੈਨੂੰ ਕੀਮਤ ਥੋੜੀ ਮਿਲਦੀ ਹੈ। ਤੇ ਅਬਦੁੱਲਾ ਬਿਨ ਮੁਬਾਰਕ ਕਹਿੰਦੇ ਨੇ, ਨੇਕ ਬਾਪ ਦਾ ਪੁੱਤਰ ਸੀ, ਕਹਿੰਦਾ ਯਹੂਦੀਆ ਸ਼ਾਮਾਂ ਤੱਕ ਮੇਰੀ ਉਡੀਕ ਰੱਖੀਂ, ਮਕਾਨ ਨਾ ਵੇਚੀਂ। ਦੋ ਹਜ਼ਾਰ ਉਹਨੇ ਦਿਰਹਮ ਦਿਨਾਰ ਲੈ ਕੇ ਨਾ ਝੋਲੀ ਚ ਤੇ ਜਾ ਯਹੂਦੀ ਦਾ ਬੂਹਾ ਖੜਕਾਇਆ। ਹਜ਼ਰਤ ਅਬਦੁੱਲਾ ਬਿਨ ਮੁਬਾਰਕ ਜਦੋਂ ਉਹਦੇ ਘਰ ਪਹੁੰਚੇ, ਯਹੂਦੀ ਕਹਿੰਦਾ ਖੈਰ ਹੈ? ਕਹਿੰਦਾ ਜੀ ਆ ਜਾਓ। ਕਹਿਣ ਲੱਗੇ ਝੋਲੀ ਵਿੱਚ ਦਿਨਾਰ ਛਨ ਛਨ ਕਰਦੇ ਢੇਰੀ ਕਰ ਦਿੱਤੇ। ਦੋ ਹਜ਼ਾਰ ਦਿਨਾਰ ਝੋਲੀ ਵਿੱਚ ਪਾ ਕੇ ਕਿਹਾ ਹੈ, ਯਹੂਦੀਆ ਜਦੋਂ ਹੋਣਗੇ ਉਦੋਂ ਦੇ ਦੇਵੀਂ। ਤੇ ਯਹੂਦੀ ਦੀਆਂ ਅੱਖਾਂ ਡੁੱਲ ਪਈਆਂ ਤੇ ਪੈਸੇ ਚੁੱਕ ਕੇ ਅਬਦੁੱਲਾ ਬਿਨ ਮੁਬਾਰਕ ਦੀ ਝੋਲੀ 'ਚ ਢੇਰ ਕਰ ਦਿੰਦਾ ਏ। ਆਂਦਾ, ਮੈਨੂੰ ਤੇਰੇ ਪੈਸੇ ਨਹੀਂ ਚਾਹੀਦੇ, ਆਪਣੇ ਪੈਸੇ ਆਪਣੇ ਕੋਲ ਰੱਖ ਤੇ ਪਹਿਲੋਂ ਮੈਨੂੰ ਦੱਸ, ਸੁਣ ਜ਼ਰਾ ਧਿਆਨ ਨਾਲ, ਤੇਰੇ ਨਬੀ ਦਾ ਕਲਮਾ ਕੀ ਏ? ਕਹਿਣ ਲੱਗੇ, ਯਹੂਦੀਆ, ਖੈਰ ਏ। ਕਹਿੰਦਾ, ਪਹਿਲੇ ਉਸ ਨਬੀ ਦਾ ਕਲਮਾ ਪੜ੍ਹਾ ਜਿਹਨੇ ਤੈਨੂੰ ਇਹ ਅਖਲਾਕ ਕਿਰਦਾਰ ਸਿਖਾਇਆ ਹੈ ਕਿ ਮੈਂ ਯਹੂਦੀ, ਤੂੰ ਮੁਸਲਮਾਨ, ਤੇ ਮੇਰੇ ਆਪਣੇ ਯਹੂਦੀਆਂ ਨੇ ਮੇਰੇ ਚਾਰ ਹਜ਼ਾਰ ਦੇ ਮਕਾਨ ਦਾ ਦੋ ਹਜ਼ਾਰ ਲਾਇਆ ਹੈ ਤੇ ਤੂੰ ਮੁਸਲਮਾਨ ਹੋ ਕੇ ਮੇਰਾ ਦੁੱਖ ਵੰਡਾਣ ਆ ਗਿਆ ਹੈ। ਕਰੋ ਮਿਹਰਬਾਨੀ ਤੁਮ ਅਹਲੇ ਜ਼ਮੀਨ ਪਰ, ਖੁਦਾ ਮਿਹਰਬਾਨ ਹੋਗਾ ਅਰਸ਼ੇ ਬਰੀਂ ਪਰ। ਕਹਿਣ ਲੱਗੇ, ਮੈਂ ਸਿਰਫ ਇਸ ਕਰਕੇ ਤੇਰੀ ਝੋਲੀ 'ਚ ਪੈਸੇ ਪਾਏ ਨੇ, ਜਿਸ ਨਬੀ ਦੇ ਉਮਤੀ ਦਾ ਅਖਲਾਕ ਤੇ ਕਿਰਦਾਰ ਐਸਾ ਹੈ, ਉਸ ਨਬੀ ਦਾ ਕਿਰਦਾਰ ਕਿਤਨਾ ਸੁੱਚਾ ਹੋਏਗਾ। ਤਰਜਮਾ ਕਰਾਂਗਾ, ਠੰਡ ਪੈ ਜਾਏਗੀ। ਮੈਂ ਗਿਆ ਪੰਜਾ ਸਾਹਿਬ, ਹਸਨ ਅਬਦਾਲ, ਸ੍ਰੀ ਪੰਜਾ ਸਾਹਿਬ, ਸਿੱਖਾਂ ਦਾ ਬੜਾ ਵੱਡਾ ਗੁਰਦੁਆਰਾ, ਜਿਹੜਾ ਉਹਨਾਂ ਦਾ ਗਿਆਨੀ, ਸਾਹੀ ਮੌਲਵੀ ਕਹਿੰਦੇ ਨਾ, ਉਹ ਗ੍ਰੰਥੀ ਤੇ ਗਿਆਨੀ ਕਹਿੰਦੇ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਪਣੇ ਅੱਲਾ ਦੇ ਨਾਮ ਤੇ, ਕਹਿੰਦਾ ਅਸੀਂ ਅੱਲਾ ਨੂੰ ਇੱਕ ਮੰਨਦੇ ਹਾਂ। ਉਹਨੇ ਮੈਨੂੰ ਕਿਹਾ, ਉਹਨੇ ਕਿਹਾ, ਮੌਲਵੀ ਜੀ, ਅਸੀਂ ਅੱਲਾ ਨੂੰ ਇੱਕ ਮੰਨਦੇ ਤੇ ਆਪਣੇ ਅਸੀਂ ਗ੍ਰੰਥ ਆਪਣੇ ਘਰ 'ਚ ਨਹੀਂ ਰੱਖਦੇ, ਇੱਥੇ ਰੱਖੀਏ ਕਿ ਇਹਦੇ ਹੁੰਦਿਆਂ ਬਾਵਜ਼ੂ ਇੱਥੇ ਬਹਿਣਾ, ਇਹਨੂੰ ਪਿੱਛਾ ਨਹੀਂ ਕਰਨਾ ਤੇ ਘੱਟਾ ਨਾ ਪਵੇ, ਪੱਖੀ ਝੱਲਣੇ ਤੇ ਗੁਰੂ ਜੀ ਨਾਲ ਇਹਦਾ ਕਦਰ ਕਰਨੇ। ਅੱਗੋਂ ਉਹਨੇ ਗੱਲ ਕੀ ਕਹੀ? ਉਹਨੇ ਕਿਹਾ, ਮੈਂ ਹੈਰਾਨ ਹੋ ਗਿਆ। ਕਹਿੰਦਾ, ਅਸੀਂ ਸਾਲ ਬਾਅਦ ਨਹੀਂ ਦਿੰਦੇ, ਹਰ ਮਹੀਨੇ ਦੇਣੇ ਤੇ ਦਸ ਪਰਸੈਂਟ ਦੇਣੇ, ਅਸੀਂ ਢਾਈ ਪਰਸੈਂਟ ਸਾਲ ਬਾਅਦ ਨਹੀਂ ਦੇ ਸਕਦੇ।
ਗਾਇਜ਼, ਆ ਸੀਗੀ ਅੱਜ ਦੀ ਵੀਡੀਓ। ਅੱਛਾ, ਮੌਲਾਨਾ ਨਾਸਿਰ ਮਦਨੀ ਦਾ ਜੋ ਅੰਦਾਜ਼ੇ ਬਿਆਨ ਹੈ ਨਾ, ਉਹ ਮੈਨੂੰ ਬਹੁਤ ਵਧੀਆ ਲੱਗਦਾ ਹੈ। ਮਤਲਬ ਕਿ ਇੱਕ ਤੇ ਉਹ ਪੰਜਾਬੀ ਬੋਲਦੇ ਨੇ ਤੇ ਦੂ- ਦੂਜਾ ਉਹ ਮਤਲਬ ਕਿ ਮਜ਼ਾਕ ਮਜ਼ਾਕ 'ਚ ਨਾ ਅਗਲੇ ਇਨਸਾਨ ਨੂੰ ਸਮਝਾ ਜਾਂਦੇ ਨੇ। ਤੇ ਇੱਥੇ ਗੱਲ ਆਂਦੀ ਆ ਹੱਕ ਦੀ। ਮਤਲਬ ਕਿ ਅਹ, ਮੈਂ ਅਗਰ ਜੇ ਮੇਰਾ ਪੁਆਇੰਟ ਆਫ ਵਿਊ ਆ ਵਾ ਕਿ ਸਿੱਖ ਸਰਦਾਰ ਜੋ ਆ ਨਾ, ਉਹ ਕਿਸੇ ਦਾ ਹੱਕ ਨਹੀਂ ਖਾਂਦੇ।
ਨਹੀਂ ਖਾਂਦੇ।
ਕਿਉਂ ਨਹੀਂ ਖਾਂਦੇ? ਕਿਉਂਕਿ ਤੁਸੀਂ ਦੇਖੋ, ਜਿਹੜੀ ਕੌਮ ਆਪਣੀ ਕਮਾਈ ਦਾ ਦਸ ਪਰਸੈਂਟ ਹਰ ਮਹੀਨੇ ਕੱਢਦੀ ਆ ਕਿ ਗਰੀਬਾਂ ਦੇ ਕੰਮ ਆ ਸਕੇ, ਜ਼ਰੂਰਤਮੰਦਾਂ ਦੇ ਕੰਮ ਆ ਸਕੇ, ਉਹ ਕਿਸ ਤਰ੍ਹਾਂ ਜਿਹੜਾ ਹੈ ਉਹ ਕਿਸੇ ਦਾ ਹੱਕ ਖਾ ਸਕਦੇ ਆ? ਤੇ ਬਿਲਕੁਲ ਸਿੱਖ ਸਰਦਾਰ ਹੱਕ ਨਹੀਂ ਖਾਂਦੇ। ਲੇਕਿਨ ਦੇਖਿਆ ਜਾਵੇ, ਮੈਂ ਇੱਕ ਚੀਜ਼ ਸੋਚ ਰਹੀ ਸੀ ਜਦੋਂ ਵੀਡੀਓ ਦੇਖ ਰਹੀ ਸੀ, ਕਹਿੰਦੇ ਆ ਕਿ ਅਸੀਂ ਜਿਹੜੇ ਬੈਂਕ 'ਚ ਪੈਸੇ ਰੱਖੀਦੇ ਆ, ਇੱਕ ਸੇਵਿੰਗ ਅਕਾਊਂਟ ਹੁੰਦਾ ਹੈ, ਤੇ ਅਗਰ ਕਹਿੰਦੇ ਆ ਕਿ ਸੇਵਿੰਗ ਅਕਾਊਂਟ 'ਚ ਪੈਸੇ ਰੱਖੀਏ ਨਾ ਤੇ ਉਹ ਪ੍ਰੋਫਿਟ ਦਿੰਦੇ ਆ, ਇੱਕ ਲੱਖ ਦੇ ਪਿੱਛੇ ਛੱਬੀ ਸੌ ਰੁਪਇਆ ਦਿੰਦੇ ਆ। ਤੇ ਪਹਿਲੇ ਮੈਂ ਵੀ ਸੇਵਿੰਗ ਅਕਾਊਂਟ ਓਪਨ ਕਰਵਾਇਆ ਤੇ ਮੈਂ ਮੌਲਾਨਾ ਨਾਸਿਰ ਮਦਨੀ ਜੀ ਦਾ ਇੱਕ ਬਿਆਨ ਦੇਖਿਆ ਤੇ ਇਹਨਾਂ ਨੇ ਕਿਹਾ ਕਿ ਉਹ ਸੇਵਿੰਗ ਅਕਾਊਂਟ ਦੇ ਵਿੱਚ ਅਗਰ ਤੁਸੀਂ ਪੰਜਾਹ ਹਜ਼ਾਰ ਵੀ ਰਖਵਾ ਰਹੇ ਹੋ ਨਾ, ਤੇ ਪੰਜਾਹ ਹਜ਼ਾਰ ਦਾ ਤੁਹਾਨੂੰ ਇੱਕ ਹਜ਼ਾਰ ਵੀ ਮੁਨਾਫਾ ਮਿਲ ਰਿਹਾ ਮਹੀਨੇ ਦਾ, ਤੇ ਉਹ ਸੂਦ ਹੈ।
ਹਾਂ, ਤੇ ਉਹ ਬਾਕੀ ਵੀ ਹਰਾਮ ਹੋ ਜਾਣਗੇ।
ਉਹ ਸੂਦ ਹੈ। ਤੇ ਫਿਰ ਮੈਂ ਸੋਚਿਆ, ਮਤਲਬ ਕਿ ਦੇਖੋ, ਜਿਹੜਾ ਤੁਸੀਂ ਆਪਣੇ ਹੱਥ ਦੇ ਨਾਲ ਮਿਹਨਤ ਕਰਕੇ ਕਮਾਉਂਦੇ ਹੋ ਨਾ, ਕਿ ਮਤਲਬ ਕਿ ਇੱਕ ਦੇਖੋ ਕਿ ਤੁਸੀਂ ਇੱਕ ਜਗ੍ਹਾ ਤੋਂ ਚੀਜ਼ ਲੈ ਰਹੇ ਹੋ, ਆਹੀ ਲਾ ਲਓ ਕਿ ਤੁਸੀਂ ਇੱਕ ਟਰੱਕ ਲੈ ਰਹੇ ਹੋ, ਟਰੱਕ ਲੈ ਕੇ ਮਿਹਨਤ ਆ ਮਿਹਨਤ ਕਰ ਰਹੇ ਹੋ ਤੁਸੀਂ, ਟਰੱਕ ਇੱਕ ਲੱਖ ਦਾ ਲੈ ਲਿਆ ਹੈ ਤੇ ਤੁਸੀਂ ਅੱਗੇ ਉਹ ਟਰੱਕ ਜਿਹੜਾ ਨਾ ਉਹ ਡੇਢ ਲੱਖ ਦਾ ਵੇਚਿਆ ਹੈ।
ਹੂੰ
ਆਹ ਸੂਦ ਨਹੀਂ ਆ, ਆਹ ਤੁਹਾਡੀ ਮਿਹਨਤ ਆ, ਇਹ ਤਜਾਰਤ ਆ।
ਇਹ ਤਜਾਰਤ ਆ, ਤਜਾਰਤ।
ਤੇ ਲੇਕਿਨ ਬੈਂਕ ਵਾਲਾ ਜਿਹੜਾ ਨਾ, ਉਹ ਮੈਂ ਮੌਲਾਨਾ ਨਾਸਿਰ ਮਦਨੀ ਦਾ ਅੱਜ ਸਵੇਰ ਹੀ ਬਿਆਨ ਸੁਣਿਆ ਤੇ ਮੈਂ ਬਹੁਤ ਪਰੇਸ਼ਾਨ ਹੋਈ ਤੇ ਮੈਂ ਕਿਹਾ ਕਿ ਮੈਂ ਤੇ ਸੇਵਿੰਗ ਅਕਾਊਂਟ ਓਪਨ ਕਰਵਾਇਆ ਐਸੇ ਲਾਲਚ ਤੋਂ ਕਿ ਮੈਂ ਅੰਦਰ ਪੰਜਾਹ ਲੱਖ ਰੱਖ ਪੰਜਾਹ ਹਜ਼ਾਰ ਜਾਂ ਲੱਖ ਰੱਖਾਂਗੀ ਤੇ ਮੈਨੂੰ ਚੱਲ ਮੁਨਾਫਾ ਮਿਲ ਜਾਏਗਾ, ਲੇਕਿਨ ਉਹ ਸੂਦ ਆ।
ਹੂੰ
ਬਹੁਤ ਸਾਰੇ ਸਾਡੇ ਵਿਊਅਰ ਜਿਹੜੇ ਨਹੀਂ ਜਾਣਦੇ ਹੋਣਗੇ, ਲੇਕਿਨ ਅਗਰ ਤੁਸੀਂ ਜ਼ਿਆਦਾ ਡਿਟੇਲ ਦੇ ਨਾਲ ਇਸ ਦੇ ਮੁਤਲਕ ਕੁਝ ਜਾਣਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਣਾ ਹੈ।
ਸੂਦ ਆ।
ਮੈਂ ਇੱਕ ਸ਼ੇਅਰ ਕੀਤੀ ਆ ਗੱਲ ਤੁਹਾਡੇ ਨਾਲ।
ਅੱਛਾ, ਮੈਂ ਤੁਹਾਨੂੰ ਇੱਕ ਨਾ ਗੱਲ ਦੱਸਦਾ ਸਿੱਖਾਂ ਦੇ ਬਾਰੇ 'ਚ। ਮੇਰੇ ਦੋਸਤ ਸੀ ਕੁਝ ਫਾਰਨਰ, ਤੇ ਉਹ ਬਾਹਰ ਹੁੰਦੇ ਨੇ ਕੰਮ ਕਿ ਦਿਹਾੜੀਆਂ ਵਗੈਰਾ ਕਰਦੇ ਨੇ, ਠੀਕ ਆ। ਔਰ ਉਹਨਾਂ ਦੀ ਦੁਆ ਭਲਾ ਕੀ ਹੁੰਦੀ ਆ ਕਿ ਜਿਹੜਾ ਉਹਨਾਂ ਦਾ ਬੋਸ ਹੋਵੇ ਨਾ, ਜਿਹਦੇ ਅੰਡਰ ਉਹ ਕੰਮ ਕਰਨ, ਉਹ ਸਿੱਖ ਹੀ ਹੋਵੇ।
ਉਹ ਸਿੱਖ ਹੀ ਹੋਵੇ।
ਉਹਦੀ ਵਜ੍ਹਾ ਕੀ ਆ ਕਿ ਅਗਰ ਕੋਈ ਦੂਸਰੀ ਕੋਈ ਹਿੰਦੂ ਜਾਂ ਕਿਸੇ ਹੋਰ ਕਾਸਟ ਦਾ ਹੁੰਦਾ, ਭਾਵੇਂ ਮੁਸਲ ਕੋਈ ਵੀ ਆ, ਉਹਨਾਂ ਕੋਲੋਂ ਨਹੀਂ ਸ਼ੌਕ, ਜਾਂਦੇ ਨਹੀਂ ਕੰਮ ਕਰਨ, ਕੀ ਉਹ ਪੈਸੇ ਦਿਹਾੜੀਆਂ ਖਾ ਜਾਂਦੇ ਨੇ।
ਹਾਂਜੀ, ਉਹ ਖਾ ਜਾਂਦੇ ਆ
ਲੇਕਿਨ ਜਿਹੜਾ ਸਿੱਖ ਦੇ ਅੰਡਰ ਕੰਮ ਕਰੇਗਾ ਨਾ, ਉਹਨੂੰ ਭਾਵੇਂ ਇੱਕ ਦਿਹਾੜੀ ਕਰਕੇ ਕਿਉਂ ਨਾ ਕੰਮ ਛੱਡ ਦੇ, ਉਹਨੂੰ ਉਹਦੀ ਮਿਹਨਤ ਦੇ ਪੈਸੇ ਜਿਹੜੇ ਉਹ ਮਿਲਣੇ ਹੀ ਮਿਲਣੇ ਆ।
ਉਹਦੇ। ਹਾਂ, ਮਿਲਨੇ ਮਿਲਨੇ ਆ ਬਿਲਕੁਲ। ਅਗਰ ਉਹ ਕਿਸੇ ਬਿਮਾਰੀ ਦੇ ਵਜ੍ਹਾ ਤੋਂ ਨਹੀਂ ਵੀ ਆਇਆ ਨਾ, ਤੇ ਸਿੱਖ ਸਰਦਾਰਾਂ ਦਾ ਦਿਲ ਤੇ ਇਹੋ ਜਿਹਾ ਵਾ ਕਿ ਘਰ ਜਾ ਕੇ ਉਹਨੂੰ ਉਹਦੀ ਮਿਹਨਤ ਦੇ ਕੇ ਆਉਂਦੇ ਆ।
ਹਾਂ, ਉਹਨੂੰ ਦੇ ਦੇਣਗੇ।
ਇਹੋ ਜਿਹਾ ਸਿੱਖ ਸਰਦਾਰ। ਬਾਕੀ ਗਾਇਜ਼, ਮੌਲਾਨਾ ਨਾਸਿਰ ਮਦਨੀ ਜੀ ਨੂੰ ਸੁਣ ਕੇ ਬਹੁਤ ਵਧੀਆ ਲੱਗਦਾ ਹੈ, ਯਕੀਨ ਮੰਨੋ। ਉਮੀਦ ਕਰਦੇ ਆ ਤੁਹਾਨੂੰ ਵੀ ਵਧੀਆ ਲੱਗਦਾ ਹੋਏਗਾ। ਇਹਨਾਂ ਦੀ ਕੋਈ ਵੀ ਵੀਡੀਓ ਚੁੱਕ ਕੇ ਦੇਖ ਲਓ, ਕੋਈ ਵੀ ਸੁਣ ਲਓ। ਅੱਜ ਮੈਂ ਇਹਨਾਂ ਦੀਆਂ ਦੋ ਤਿੰਨ ਵੀਡੀਓਜ਼ ਦੇਖੀਆਂ, ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਕਿਹਾ ਮੈਂ ਆਪਣੇ ਵਿਊਅਰਸ ਦੇ ਨਾਲ ਵੀ ਲਾਜ਼ਮੀ ਦੇਖਾਂਗੀ। ਤੇ ਗਾਇਜ਼, ਤੁਹਾਨੂੰ ਕੈਸਾ ਲੱਗਿਆ ਮੌਲਾਨਾ ਨਾਸਿਰ ਮਦਨੀ ਜੀ, ਕਿਹਨਾਂ ਕਿਹਨਾਂ ਦੇ ਫੇਵਰੇਟ ਆ? ਲੇਕਿਨ ਮੇਰੇ ਸੁਣਨ 'ਚ ਗੱਲ ਆ ਆਈ ਆ ਕਿ ਚੜ੍ਹਦੇ ਪੰਜਾਬ ਵੱਲ ਮੌਲਾਨਾ ਨਾਸਿਰ ਮਦਨੀ ਨੂੰ ਬਹੁਤ ਸ਼ੌਕ ਦੇ ਨਾਲ ਸੁਣਿਆ ਜਾਂਦਾ ਹੈ ਤੇ ਮਤਲਬ ਕਿ ਵਾਕਈ ਇਹਨਾਂ ਨੂੰ ਸੁਣਨ ਦਾ ਇੱਕ ਸਵਾਦ ਆਉਂਦਾ ਹੈ।
ਹੂੰ ਸੁਣਿਆ ਜਾਂਦਾ
ਆਮੀ ਸਿੱਧੀ ਜਿਹੀ ਗੱਲ ਆ, ਸਟ੍ਰੇਟ ਫਾਰਵਰਡ ਨੇ।
ਕਿਉਂਕਿ ਸਟ੍ਰੇਟ ਫਾਰਵਰਡ ਨੇ, ਸਟੇਟ ਐਂਡ ਫਾਰਵਰਡ।
ਇੱਕ ਬਸ ਮੈਨੂੰ ਇਹਨਾਂ ਦੀ ਆਹ ਗੱਲ ਵਧੀਆ ਬਹੁਤ ਲੱਗਦੀ ਹੈ ਕਿ ਪੰਜਾਬੀ ਬੋਲਦੇ ਨੇ ਤੇ ਪੰਜਾਬੀ ਵੀ ਐਸੀ ਬੋਲਦੇ ਨੇ ਕਿ ਸਵਾਦ ਆ ਜਾਂਦਾ ਸੁਣਨ ਦਾ।
ਹਾਂ,
ਬਾਕੀ ਗਾਇਜ਼, ਤੁਸੀਂ ਕੀ ਕਹਿੰਦੇ ਇਸ ਵੀਡੀਓ ਤੋਂ ਰਿਲੇਟਡ? ਤੁਸੀਂ ਵੀ ਕਮੈਂਟ ਕਰਕੇ ਆਪਣੀ ਆਪਣੀ ਰਾਏ ਚੋਂ ਆਗਾਹ ਲਾਜ਼ਮੀ ਕਰਨਾ ਹੈ। ਮਿਲਦੇ ਆ ਤੁਹਾਡੇ ਨਾਲ ਨੈਕਸਟ ਵੀਡੀਓ 'ਚ। ਆਪਣਾ ਬਹੁਤ ਸਾਰਾ ਖਿਆਲ ਰੱਖਣਾ ਤੇ ਸਾਨੂੰ ਦੁਆ 'ਚ ਯਾਦ ਰੱਖਣਾ। ਹੱਸਦੇ ਰਹੋ, ਵਸਦੇ ਰਹੋ ਤੇ ਰੱਬ ਤੁਹਾਨੂੰ ਹਮੇਸ਼ਾ ਹੱਸਦਾ ਵਸਦਾ ਰੱਖੇ।
ਵਸਦਾ ਰੱਖੇ।